ਉਹ ਕਹੀ ਜਾਂਦਾ ਮੇਰਾ ਜਵਾਕ ਹੋਣ ਵਾਲਾ।
ਕੀ ਹੋ ਗਿਆ ਹੈ?
ਘਰਦਿਆਂ ਨੂੰ ਜਵਾਕ ਹੋਣ ਵਾਲਾ, ਤੂੰ ਇਹ ਨਜਾਇਜ਼ ਹੀ ਕੀਤੀ ਖੜੀ।
ਹੈਂ?
ਮੇਰੇ ਘਰਦਿਆਂ ਨੂੰ ਜਵਾਕ ਹੋਣ ਵਾਲਾ।
ਹਾਂ।
ਉਹ ਕਹੀ ਜਾਂਦਾ ਤੇ ਮੈਨੂੰ।
ਕੀ ਖੁਦ ਕੇ ਲੜਨ ਲੈਣਾ ਨਾ ਹੋਵੇ ਤਾਂ।
ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਸ਼ਹੀਦ ਊਧਮ ਸਿੰਘ ਚੌਕ ਦੀ, ਜਿਸ ਵਿੱਚ ਇੱਕ ਵਿਅਕਤੀ ਪੁਲਿਸ ਨਾਲ ਬਦਸਲੂਕੀ ਜਿਹੜੀ ਉਹ ਕਰਦਾ ਨਜ਼ਰ ਆ ਰਿਹਾ। ਕੀ ਹੈ ਪੂਰਾ ਮਾਮਲਾ?
ਜੀ ਜੀ ਮਾਨਯੋਗ ਐਸਐਸਪੀ ferozpur ਸ਼੍ਰੀ ਸੋਮਿਆ ਮਿਸ਼ਰਾ ਜੀ, ਉਹਨਾਂ ਦੇ ਹਦਾਇਤਾਂ ਮੁਤਾਬਕ ਜਿਹੜੀ ਟ੍ਰੈਫਿਕ ਨਿਯਮਾਂ ਜਿਹੜੇ ਤੋੜ ਰਹੇ, ਉਹਨਾਂ ਵਿਰੁੱਧ ਕਾਰਵਾਈ ਚੱਲ ਰਹੀ ਸੀ। ਸਾਡੀ ਟ੍ਰੈਫਿਕ ਪੁਲਿਸ ਨੇ ਊਧਮ ਸਿੰਘ ਚੌਂਕ 'ਚ ਨਾਕਾ ਲਾਇਆ ਸੀ। ਉੱਥੇ ਇੱਕ ਆਦਮੀ ਹੈ, ਮਲਕੀਤ ਸਿੰਘ ਹੈ, ਬਸਤੀ ਵਕੀਲਾਂ ਵਾਲੀ ਤੋਂ। ਇਹ ਰੌਂਗ ਸਾਈਡ ਆ ਰਿਹਾ ਸੀ। ਜਦੋਂ ਇਹਨੂੰ ਰੋਕਿਆ ਤੇ ਆਪਣੇ ਮੁਲਾਜ਼ਮਾਂ ਨੇ ਇਹਨੇ ਬਹਿਸਬਾਜ਼ੀ ਕੀਤੀ ਔਰ ਇਹਨੇ ਦਾਰੂ ਪੀਤੀ ਹੋਈ ਸੀ ਔਰ ਉਸ ਤੋਂ ਬਾਅਦ ਇਹਨੇ ਇੱਟ ਚੁੱਕ ਲਈ, ਇੱਟ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੁਲਾਜ਼ਮਾਂ ਨੇ ਮੌਕੇ ਤੇ ਇਹਨੂੰ ਕਾਬੂ ਕਰ ਲਿਆ ਤੇ ਅਗਲੀ ਕਾਰਵਾਈ ਲਈ ਇਹਨੂੰ।